ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਭਾਈ ਦੀਵਾਲੀ ਜਿਹੜੀ ਕਹਿੰਦੇ ਤੇ ਆਪਣੇ ਉਹ ਲੰਘ ਗਿਆ ਤਿਉਹਾਰ ਦੀਵਾਲੀ ਵਾਲਾ ਵੀ, ਚਲੋ ਬਹੁਤ ਵਧੀਆ ਮਨਾ ਹੋ ਗਈ, ਮਨਾ ਵੀ 2 ਦਿਨ ਹੋ ਗਈ ਨਾਲੇ ਸਮਕਾ ਵੀ ਠੀਕ ਹੈ, ਚਲੋ ਸੈੱਟ ਚੱਲਿਆ ਕੰਮ ਸਾਰਾ। ਬਾਕੀ ਆਪਾਂ ਤੁਹਾਨੂੰ ਰਾਤ ਲਾਈਵ ਵੀ ਦਿਖਾਇਆ ਵੀ ਚਲੋ ਪਹਿਲਾਂ ਮੇਰੀ ਸਲਾਹ ਤੇ ਵੀ 10 ਕੁ ਮਿੰਟ ਚਲੋ ਲਾਈਵ ਦਿਖਾਉਂਦੇ ਆ। ਵੀਰ ਬਹੁਤ ਜੁੜੇ ਰਹੇ ਗੈਲ ਆਪਣੇ, ਦੇਖਦੇ ਰਹੇ ਆ ਬਹੁਤ ਕਮੈਂਟਾਂ 'ਚ ਕਰਕੇ। ਚਲੋ ਅਗਲੇ ਨੇ ਕਿਹਾ ਵੀ ਵਧੀਆ ਦੀਵਾਲੀ। ਇੱਕ ਵੀਰ ਦਾ ਮੈਸੇਜ ਇਹ ਵੀ ਆਇਆ, ਕਹਿੰਦਾ 15 ਸਾਲ ਹੋ ਗਏ ਵੀ ਪੰਜਾਬ 'ਚ ਦੀਵਾਲੀ ਹੁਣ ਦੇਖੀ ਨਹੀਂ, ਇੱਧਰ ਆਏ ਨੂੰ ਵੀ। ਚਲੋ ਬਹੁਤ ਵਧੀਆ ਚੱਲੀ ਗਿਆ ਕੰਮ ਆਪਣਾ, ਪੌਣਾ ਘੰਟਾ 50 ਕੁ ਮਿੰਟ ਲਾਏ ਆਪਾਂ ਨੇ। ਸਾਰਿਆਂ ਦਾ ਬਾਈ ਧੰਨਵਾਦ ਜਿਹੜੇ ਗੈਲ ਜੁੜੇ ਹੋਏ ਤੇ ਪਹਿਲਾਂ ਵੀ। ਬਾਕੀ ਦੀਵਾਲੀ ਭਾਈ ਬਹੁਤ ਵਧੀਆ, ਕੋਈ ਲੜਾਈ ਝਗੜਾ ਨਹੀਂ ਪਿੰਡ ਵਿੱਚ, ਬਚਾਓ ਹੋਇਆ ਸਾਰੇ ਹੀ ਇਲਾਕੇ ਵਿੱਚ ਹੈ, ਨਹੀਂ ਤਾਂ ਪਤਾ ਲੱਗ ਜਾਂਦਾ ਹੁੰਦਾ ਇਹ ਚੀਜ਼ ਦਾ। ਬਾਕੀ ਜਿਹੜੀ ਆਤਿਸ਼ਬਾਜ਼ੀ ਦੀ ਥੋੜ੍ਹਾ ਜਿਹਾ ਅੱਗੇ ਨਾਲੋਂ ਫਰਕ ਹੈ ਵੀ ਹਿਸਾਬ ਗੱਲ ਚੱਲੀਏ, ਦੇਖਿਓ ਤੁਸੀਂ। ਚਲੋ ਬਾਅਦ ਚ ਮਾੜਾ ਜਿਹਾ ਭਖਿਆ ਜਿਹਾ ਕੰਮ ਵੀ। ਹੁਣ ਜਿਹੜੀ ਆਤਿਸ਼ਬਾਜ਼ੀ ਵੀ ਥੋੜ੍ਹੀ ਜਿਹੀ ਜ਼ਿਆਦਾ ਤਕੜਾ ਕੰਮ ਹੋਇਆ ਵਾ ਵੀ ਹੁਣ ਉਹ ਚਲਾਉਣੇ ਵਾਲਾ ਕੰਮ ਹੈ ਨਹੀਂ। ਰਾਤ ਇੱਕ ਵੀਰ ਦਾ ਮੈਸੇਜ ਵੀ ਆਇਆ ਤਾ, ਕਹਿੰਦਾ ਮਾਸੜ ਜੀ ਤੁਸੀਂ ਵੀ ਚਲਾ ਲਓ ਪਟਾਕੇ। ਹੁਣ ਸਾਡੇ ਬਾਈ ਚਲਾਉਣੇ ਵਾਲੇ ਪਟਾਕੇ ਹੈ ਹੀ ਨਹੀਂ, ਸਾਨੂੰ ਤਾਂ ਪਹਿਲਾਂ ਇਹੀ ਨਹੀਂ ਪਤਾ ਲੱਗਣਾ ਵੀ ਇਹਨੂੰ ਅੱਗ ਇੱਧਰ ਲੱਗਣੀ ਇਹਨੇ। ਹੁਣ ਜਿਹੜੇ ਪਟਾਕੇ ਇਹੋ ਜਿਹੇ ਆ ਗਏ ਨਾ, ਇਹਨਾਂ ਦੀਆਂ ਬੱਤੀਆਂ ਹੀ ਗਾਇਬ ਕਰੀਆਂ ਵੀਆਂ, ਇਹ ਜਿਹੜੀਆਂ ਫੁੱਲ ਝੜੀਆਂ ਗਲੇ ਲੱਗਦੀਆਂ ਵੀ। ਚਲ ਪਹਿਲਾਂ ਮਿਲੋ ਪਹਿਲੇ ਮਲਕੀਤ ਬਾਈ ਨੂੰ।
ਸਤਿ ਸ੍ਰੀ ਅਕਾਲ ਜੀ।
ਵੀ ਰਾਤ ਮੈਨੂੰ ਮੈਸੇਜ ਵਿੱਚ ਆਉਂਦੇ, ਕਹਿੰਦੇ ਮਲਕੀਤ ਬਾਈ ਵੀ ਇੱਧਰ ਪਟਾਕੇ, ਮੈਂ ਦਿਖਾ ਦਿੱਤਾ, ਮੈਂ ਵੀ ਪਟਾਕੇ ਹੁਣ ਸਾਡਾ ਕੰਮ ਸਿਆਣਾ ਦਾ ਨਹੀਂ ਚਲਾਉਣ ਦਾ ਹੈਗਾ।
ਕਿੱਥੇ, ਪਹਿਲਾਂ ਸਿਰ ਚਲਾਏ ਆ।
ਹਾਂ, ਮਹਾਂ ਵੀ ਮਕਾਨ ਆ ਮੇਰੇ ਨਾਲੇ ਆ, ਉਹ ਪੌੜੀਆਂ 'ਤੇ ਖੜਾ ਉਹ, ਹਸਵੀਰ ਕੋਠੇ 'ਤੇ ਖੜਾ ਤਾ ਵੀ ਹੁਣ ਨਹੀਂ, ਹੁਣ ਕੋਈ ਉਹ ਚਲਾਉਂਦਾ ਹੈ।
ਉਹ ਹੁਣ ਬੜੇ ਬੜੇ ਪਟਾਕੇ ਆ ਗਏ ਬਾਈ।
ਹੁਣ ਪਟਾਕੇ ਬਾਈ ਆ ਗਏ ਬੜੇ।
ਹਾਂ।
ਹੁਣ ਤੁਹਾਨੂੰ ਜੇ ਦੱਸੀਏ, ਤੁਸੀਂ ਚੱਲੋ ਪਿੱਛੇ ਇੱਕ 35, 37 ਕੁ ਸਾਲ ਪਿੱਛੇ ਚੱਲੋ, ਹਨਾ, ਜਾਂ 12-13 ਸਾਲ ਦੀ ਉਮਰ ਦੀ, ਹੁਣ ਸਮਝ ਲਓ ਸਾਡੀ 53, 54 ਦੀ ਇਹਦੀ ਹੈ, 55 ਦੀ ਮੇਰੀ 54 ਦੀ ਹੈ, ਵੀ 40 ਸਾਲੇ ਪਿੱਛੇ ਚਲੀ ਜਾਓ। ਉਹ ਟਾਈਮ ਜਿਹੜੇ ਪਟਾਕੇ ਤੇ ਨਾ, ਹੁਣ ਤੁਸੀਂ ਮੰਨਣਾ ਮਖੌਲ ਵੀ ਕੋਈ ਮੁਰਗਾ ਪੈਕਟ ਲਿਆਉਂਦਾ ਹੀ ਨਹੀਂ। ਆ 5-7 ਸਾਲ ਦੀ ਗੱਲ ਜਾਂ ਮੁਰਗੇ ਪੈਕਟ ਨੂੰ ਅੱਗ ਲੱਗਦੀ ਸੀ। ਉਤੇ ਜਿਹੜੇ ਟਾਈਮ ਦੀ ਅਸੀਂ ਗੱਲ ਕਰਨ ਲੱਗੇ, ਉਹ ਟਾਈਮ ਅਸੀਂ ਮੁਰਗਾ ਪੈਕਟ ਖੋਲ ਕੇ ਕੱਲੇ ਕੱਲੇ ਬੰਬ ਨੂੰ ਅੱਗ ਲਾਇਆ ਕਰਦੇ।
ਅੱਗ ਲਾਉਂਦੇ ਸੀ।
ਕੱਲੇ ਕੱਲੇ ਨੂੰ ਅੱਗ ਲਾਉਂਦੇ ਤੇ।
ਅਗਲਾ ਐਂ ਸਿੱਟਦਾ ਹੈ ਪੱਤੀ ਨੂੰ ਅੱਗ ਲਾ ਕੇ ਠਾ ਠਾ ਜੀ ਹੋ ਗਏ, 2 ਮਿੰਟ ਬਾਅਦ ਸਤਿ ਸ੍ਰੀ
ਹੁਣ ਉਹ ਵੀ ਠਾ ਠਾ ਬੰਦ ਹੋ ਗਈ, ਬੜੇ ਹੀ ਆਉਣ ਲੱਗ ਗਏ।
ਬੜੇ ਹੀ ਆਉਣ ਲੱਗ ਗਏ ਹੈਗੇ, ਮੁਰਗਾ ਬੰਬ ਲਿਆਉਂਦੇ ਨਹੀਂ ਕੋਈ।
ਲਿਆਉਂਦਾ ਹੀ ਨਹੀਂ ਹੈਗਾ।
ਛੋਟੇ ਛੋਟੇ ਨਿਆਣੇ।
ਮੈਂ ਦੱਸਦਾ ਵੀ ਉਹ ਚੀਜ਼ ਸਮਾਂ ਇਹਦਾ ਕਿੰਕਣਾ ਬਦਲਿਆ।
ਲਾਹੌਰ।
ਅਸੀਂ ਅੱਗ ਲਾ ਕੇ ਗੇਰਨੇ, ਅੱਧੇ ਚੱਲਣੇ, ਅੱਧੇ ਰਹਿ ਜਾਣੇ, ਦੂਏ ਦਿਨ ਇਕੱਠੇ ਕਰ ਲੈਣੇ। ਫਿਰ ਉਹਨਾਂ ਦਾ ਮਸਾਲਾ ਅੱਗ ਭੋਰਨਾ। ਭੋਰਨਾ ਨਾ।
ਫੁੱਲਝੜੀਆਂ ਚਲਾਉਣੀਆਂ।
ਹਾਂ, ਹੁਣ ਦੇਖ ਪਟਾਕੇ ਰਹੇ ਨਹੀਂ। ਇੱਕ ਡੱਬੀ ਆਉਂਦੀ ਹੁੰਦੀ ਸੀ, ਜਿਹੀ ਜੀ ਲੋ ਦੀ ਡੱਬੀ ਹੈ ਨਾ, ਇਹੀ ਜੀ ਗੱਤੇ ਦੀ ਡੱਬੀ ਆਉਂਦੀ ਸੀ।
ਹਾਂ।
ਰੁਪਈਏ ਜਿੰਨੀ ਕੁ।
ਰੁਪਈਏ ਜਿੰਨੀ ਦੀ।
ਉਹਦੇ ਵਿੱਚ ਲਾਲ ਰੰਗ ਦੇ ਜਿਹੀ ਜੀ ਬਿੰਦੀ ਲੱਗਦੀ ਹੈ ਨਾ, ਸਮਝ ਲਓ, ਉਹ ਜਿਹਾ ਵਿੱਚ ਪਟਾਕਾ ਹੁੰਦਾ ਤਾ ਉਹਦੇ।
ਉਹੀ ਚੀਜ਼ ਤੀ। ਉਹੀ ਚੀਜ਼ ਤੀ।
ਹਾਂ, ਉਹਨੂੰ ਪੱਥਰ ਪਰ ਰੱਖ ਕੇ ਉੱਪਰ ਤੇ ਲੋਹੇ ਦਾ ਕੁਛ ਮਾਰ ਦੋ, ਜੇ ਪੱਥਰ ਮਾਰ ਦੋ ਤਾਂ ਉਹ ਠਾਹ ਕਰਦਾ ਤਾ।
ਹਾਂ।
ਉਹਦੇ ਬਾਅਦ ਹੁਣ ਤੁਸੀਂ ਸ਼ਾਇਦ ਕਿਸੇ ਨੇ ਅੱਕ ਦੇਖਿਆ ਹੋਵੇ। ਹੁਣ ਅੱਕ ਦੋ ਕਿਸਮ ਦਾ, ਇੱਕ ਤਾਂ ਜਿਹੜਾ ਜੌਂ ਬੀਜਦੇ ਉਹਨਾਂ ਬਦੰਦੇ ਗਰਮੈਸ਼ ਜੀ ਦਿੰਦਾ ਜਿਹੜਾ, ਇੱਕ ਅੱਕ ਨਾ ਟੋਭੇ ਦੇ ਵਿੱਚ ਹੁੰਦਾ ਤਾਂ ਨਦੀਆਂ 'ਚ ਕਈ ਵਾਰ ਦੇਖਿਆ।
ਫੂਕਣੇ ਵਾਲਾ।
ਫੂਕਣੇ ਵਾਲਾ ਅਸੀਂ ਬਾਲਣ ਦੀ ਜਗ੍ਹਾ ਵਰਤਿਆ ਹੋਇਆ ਸੀ।
ਉਹਦੇ ਵਿੱਚ ਸੁਰਾਖ ਹੁੰਦੇ ਸੀ ਗੱਭੇ। ਉਹ 'ਚ ਇੱਕ ਨਟ ਠੋਕ ਦੇਣਾ ਵਿੱਚ, ਗੱਭੇ ਤੇ ਵੱਢ ਕੇ ਉਹ ਇੱਕ ਪਿੱਛੇ ਦੇ ਰਬੜ ਪਾ ਕੇ ਖਿੱਚ ਕੇ ਲੱਗੇ।
2 ਮਿੰਟ ਬਾਅਦ ਬੰਦੂਕ ਤਿਆਰ ਕਰ ਦਿੰਦੇ ਤੇ।
ਬੰਦੂਕ, ਪਿਸਤੌਲ ਜਣੀ ਹੁੰਦੇ ਨਹੀਂ ਤੇ ਉਹ ਟਾਈਮ ਪਿਸਤੌਲ ਦਾ ਕੰਮ ਕਰਦੇ ਸੀ ਉਹ।
ਇੱਕ ਨਾ ਉਹਦੇ ਮੈਂ ਗਲੀ ਹੁੰਦੀ ਸੀ ਐ, ਜਿੱਕਣਾ ਆਹ ਗਲੀ ਹੈ।
ਜਿੱਕਣਾ ਇਹਦੇ 'ਚ।
ਇਹਦੇ ਮੈਨੂੰ ਫਿਰ ਮੋਟਰਸਾਈਕਲ, ਸਾਈਕਲ ਦੀ ਤਾਰ ਸਾਈਕਲ ਦੀ ਤਾਰ ਕੱਢ ਕੇ ਆਏ।
ਸਾਈਕਲ ਦੀ ਤਾਰ। ਹਾਂ।
ਉੱਥੇ ਤੇ ਮੋੜ ਲੈਣੀ, ਉੱਥੇ ਮੇਖ ਕੱਢਣੀ, ਉਰੇ ਰਬੜ ਪਾ ਦੇਣੀ ਉੱਪਰ।
ਹਾਂ।
ਜਿਹੜੀ ਸਿਰ ਨੂੰ ਰਬੜ ਪਾਏ ਕਰਦੇ ਆ। ਬਾਈ ਇੱਥੇ ਤੇ ਖਿੱਚਣੀ, ਇੱਥੇ ਪਟਾਕਾ ਰੱਖ
ਜਾਣੀ ਉਹ ਤੇ ਪਿਸਤੌਲ ਬਣ ਗਿਆ ਤਾਂ ਉਹ।
ਹਾਂ।
ਪਿਸਤੌਲ ਦਾ ਕੰਮ ਤਾਂ, ਪਿਸਤੌਲ ਹੈ ਹੀ ਨਹੀਂ ਤੇ।
ਹੁਣ ਤਾਂ ਸਾਲੀ
ਹੌਲੀ ਹੌਲੀ ਫਿਰ ਪਿਸਤੌਲ ਆਏ ਆ, ਫਿਰ ਜਿਹੜੇ ਪਟਾਕੇ ਬਿੰਦੀ ਵਾਲੇ ਤੇ ਉਹ ਫਿਰ ਰੀਲ ਦੇ ਵਿੱਚ ਆ ਗਏ। ਉਹੀ ਡੱਬੀ ਖਾਕੀ ਜੀ ਗੱਤੇ ਦੀ ਹੁੰਦੀ ਸੀ।
ਆਹੋ, ਫਿਰ ਰੀਲ ਆ ਗਈ।
ਹਾਂ, ਉਹਦੇ ਵਿੱਚ ਫਿਰ ਰੀਲ ਪੈ ਗਈ।
ਪਿਸਤੌਲ ਮਾ ਪੈਣ ਲੱਗ ਗਈ।
ਉਹ ਫਿਰ ਪਿਸਤੌਲ ਚੜ੍ਹਨ ਲੱਗ ਗਈ।
ਹੁਣ ਪਿਸਤੌਲੇ ਦੂਏ ਆ ਗਏ।
ਹੁਣ ਪਿਸਤੌਲੇ ਦੂਏ ਆ ਗਏ। ਟਾਈਮ ਦੀ ਗੱਲ ਕਹਿੰਦੇ ਵੈਸੇ ਸਾਨੂੰ ਦੱਸਦੇ ਵੀ ਅਸੀਂ ਤਾਂ ਬਾਈ ਮੁਰਗਾ ਪੈਕਟ ਦੇ ਚਲਾਇਆ, ਕ੍ਰਿਸ਼ਨ ਤਾਂ ਕੋਈ ਉਹ ਹੁੰਦਾ ਤਾਂ ਕ੍ਰਿਸ਼ਨ ਜੀ ਦੀ ਫੋਟੋ ਹੁੰਦੀ ਸੀ ਉੱਪਰ ਜਿਹਦੇ। ਨਹੀਂ ਤਾਂ ਛੋਟੀ ਚੱਲੇ ਤੇ ਹੁਣ ਤਾਂ ਬੰਬਾਂ ਦਾ ਅੰਤ ਹੀ ਨਹੀਂ। ਵੀ ਰਾਤ ਮੈਂ ਤੁਹਾਨੂੰ ਦਿਖਾਇਆ।
100-100, 100-100 ਬਚ ਕੇ ਖੜਦਾ ਇੱਕ ਵਾਰੀ।
ਮੈਂ ਕਹਿੰਦਾ ਵੀ ਜਾ ਕੇ ਅੱਗ ਲਾ ਕੇ ਪਾਸੇ ਬਹਿ ਜਾਂਦੇ, ਦਿਖਾਏ ਰਾਤ ਅਸੀਂ ਲਾਈਵ ਦੇ ਵਿੱਚ।
ਹੋਰ।
ਵੀ ਜਿਹੜੇ ਹਿਸਾਬ ਨਾਲ ਚੱਲੇ ਆ।
ਠਾ ਠਾ, 125, 100, 50, 25, ਜਿਹੜਾ ਮਰਜ਼ੀ ਦਾ ਡੱਬਾ ਜਾ ਹੁਣ।
ਇੱਕ ਜਗ੍ਹਾ ਖੁੱਲ੍ਹੀ ਚਾਹੀਦੀ ਹੈ ਵੀ ਇਹਦਾ ਪਤਾ ਨਹੀਂ ਹੈਗਾ ਸਿਰ ਮੂੰਹ ਜਾਂ ਕਿੱਧਰ ਨੂੰ ਚੱਲ ਪੈਣੇ ਨੇ।
ਕੋਈ ਪਤਾ ਨਹੀਂ ਬਾਈ ਦਾ।
ਕੋਈ ਪਤਾ ਨਹੀਂ ਹੈਗਾ, ਕਈ ਵਾਰ ਸਾਰੇ ਨੂੰ ਅੱਗ ਲੱਗ ਜਾਂਦੀ ਹੈ।
ਮੇਰੀ ਗੱਲ ਸੁਣ ਲੈ, ਬਾਜੀ ਕਿਆ ਕਰਦੇ, ਮੈਂ ਦੇਖੇ ਚੌੜ ਚੌੜ 'ਚ ਸਿਰ ਪਰ ਰੱਖ ਕੇ ਚਲਾਉਂਦੇ ਆ।
ਸਿਰ ਪਰ।
ਇਹਦਾ ਸਾਲਾ ਕਿਆ ਪਤਾ ਕਿੱਧਰ ਨੂੰ ਗਿਰ ਜਵੇ।
ਕੁਛ ਨਹੀਂ ਪਤਾ। ਹਾਂ, ਹੁਣ ਉਹ ਟਾਈਮ ਅਸੀਂ ਚੱਕੀਆਂ ਚਲਾਇਆ ਕਰਦੇ ਤੇ, ਜਦ ਤਾਂ ਛੋਟੀ ਚੱਕੀ ਹੁੰਦੀ, ਇੱਕ ਵਾਰ ਛਰਰ ਜੇ ਕਰਕੇ ਬੰਦ। ਚਲੋ ਹੁਣ ਹੈਗੀਆਂ ਬੜੀਆਂ, ਹੁਣ ਘੱਟ ਚਲਾਈਆਂ, ਚਲਾਈਆਂ ਮੈਂ ਰਾਤ ਹੈਗੀਆਂ ਆ, ਪੰਜ ਸੱਤ ਕੁ ਚਲਾਈਆਂ।
ਹਾਂ।
ਬਾਕੀ ਇੱਕ ਹੁੰਦੀ ਸੀ ਬਾਈ ਸੱਪਾਂ ਵਾਲੀ ਡੱਬੀ।
ਹਾਂ।
ਬਾ ਉਹ ਸੱਪਾਂ ਵਾਲੀ ਡੱਬੀ ਹੈ ਤਾਂ ਪ੍ਰਦੂਸ਼ਣ ਤਾਂ, ਜਾਣੀ ਘੰਟਾ ਕੱਢ ਦਿੰਦੀ ਸੀ ਉਹ ਬੱਟੀ ਜਿਹਨੂੰ ਅੱਗ ਲਾ ਦੇ, ਚੱਲੀ ਜਾ ਬੱਟੀ।
ਉਹ ਵੀ ਸਾਲਾ ਪ੍ਰਦੂਸ਼ਣ ਹੀ ਤਾਂ।
ਹੁਣ ਕਿੱਥੇ ਰਹਿ ਗਏ ਸੱਪ ਸੁੱਪ ਉਹ?
ਉਹੀ ਗੱਲ ਹੈ।
ਆ ਫਿਰ ਇੱਕ ਹੋਰ ਹੁੰਦੀ ਸੀ ਚੀਜ਼, ਇੱਕ ਸੀਟੀ ਜੀ ਹੁੰਦੀ ਸੀ ਇੰਨੀ ਕੁ ਗੋਲ ਜੀ।
ਉਹ ਸਾਲੀ ਮਾਰਦੀ ਸੀ ਬਿਸਲ, ਲੋਹੇ ਦੀ ਸੀ।
ਲੋਹੇ ਦੀ ਸੀ ਉਹ, ਜਹਾਜ਼ ਕਹਿੰਦੇ ਹੁੰਦੇ ਤੇ ਉਹਨੂੰ, ਜਹਾਜ਼ ਆ।
ਘੁੰਮਦੀ ਉਹ ਸਾਲੇ ਪਟਾਕੇ ਬੰਦ ਹੋ ਗਏ ਸਾਰੇ।
ਉਹ ਸਾਰੇ ਨਵੇਂ ਨਵੇਂ ਆ ਗਏ, ਹੁਣ ਤਾਂ ਪਤਾ ਹੀ ਨਹੀਂ ਲੱਗਦਾ ਹੈਗਾ।
ਨਵੇਂ ਨਵੇਂ ਆ ਗਏ।
ਹੁਣ ਤਾਂ ਇਹ ਜਿਹੜੇ ਆਪਣੇ ਦੂਏ ਪਟਾਕੇ ਨਾ, ਜਿਹਨੂੰ ਬੱਤੀ ਨੂੰ ਅੱਗ ਲਾ ਕੇ ਉਹ ਕਰਦੇ ਤੇ, ਇਹ ਬੰਦ ਹੋ ਜਾਣੇ, ਜਿਹੜਾ ਸ਼ੂਟਰ ਜੇ ਡੱਬਿਆਂ 'ਚ ਆ ਕੇ ਨਾ, ਇਹੀ ਚੱਲ ਪੈਣੇ ਆ।
ਹਾਂ।
ਜ਼ਿਆਦਾਤਰ ਇਹੀ ਚੱਲੇ ਦੇਖੇ ਆ।
ਇਹੀ ਆ ਹੁਣ ਤਾਂ।
ਹਾਂ, ਆ ਫਿਰ ਤੇਰੀ ਛੁਰਕਣ ਜਿੱਤੀ ਇਹ।
ਉਹ ਹੁਣ ਜਿਹੜਾ ਛੋਟੇ ਲਿਆਉਂਦਾ ਹੈਗਾ। ਹੁਣ ਤਾਂ ਇਹ ਇੱਕ ਚੱਕੀਆਂ ਰਹਿ ਗਈਆਂ ਪੁਰਾਣੀਆਂ।
ਹਾਂ।
ਇੱਕ ਫੁੱਲਝੜੀ ਰਹਿ ਗਈ।
ਫੁੱਲਝੜੀ ਰਹਿ ਗਈ।
ਉਹ ਵੀ ਬਹੁਤ ਕਿਸਮਾਂ ਚ ਆ ਗਈਆਂ।
ਉਹ ਵੀ ਯਾਰ ਹੁਣ ਜਿਹੜੇ ਜੇ ਆਪਾਂ ਕਹੀਏ ਨਾ ਨਿਆਣਿਆਂ ਵਾਸਤੇ, ਨਿਆਣੇ ਵੀ ਨਹੀਂ ਮੰਨਦੇ ਉਹਨੂੰ।
ਨਿਆਣੇ ਕਾ ਮੰਨੂਗੇ ਉਹਨੂੰ? ਛੋਟੇ ਜਿਹੇ ਨੂੰ ਅਸੀਂ ਫੁੱਲਝੜੀ ਲਿਆ ਕੇ ਦੇਣੀ ਸੀ। ਇੰਨੀ ਇੰਨੀ ਮੋਟੀ ਹੋਣੀ ਫੁੱਲਝੜੀ ਉਹ।
ਹਾਂ।
ਤੇਰੀ ਇੰਨੀ ਪਿੱਛੇ ਤੋਂ ਡੰਡੀ, ਉਹਦੇ ਬਾਅਦ ਤਾਰ ਵੀ ਇਹੋ ਜਿਹੀ ਮੋਟੀ। ਮੈਂ ਕਹਿੰਦਾ ਹੋਣਾ ਸਾਲਾ 500-600 ਦਾ ਡੱਬਾ ਉਹ। ਗਿਣਵੀਂ ਹੋਣੀ ਨਾਲੇ ਵਿੱਚ ਉਹਦੇ। ਉਹ ਥੋੜੀ, ਮੈਂ ਕਹਿੰਦਾ 20 ਮਿੰਟ ਚੱਲੀ ਜਾਂਦੀ ਸੀ ਇਕੱਲੀ ਉਹ।
ਚੱਲੀ ਜਾਂਦੀ ਸੀ, ਇੱਕ ਮੇਰੇ ਕੋਲ ਵੀ ਰੇੜੀ ਹੁੰਦੀ ਆ।
ਹੋਰ।
ਉਹ ਮੈਂ ਛੇ ਸੱਤ ਡੱਬੇ ਤੇ ਤਿੰਨ ਕੁ ਰਾਤ ਚੱਲੇ, ਹਲੇ ਚਾਰ ਪਏ ਪਏ ਆ।
ਉਹ ਤੰਗ ਹੋ ਜਾ ਕੇ ਕਹਿੰਦਾ ਬੁੱਧੀ ਹੁੰਦੀ। ਉਹੀ ਗੱਲ।
ਉਹ ਬੁਝਣ ਦੇ ਆਉਂਦੀ ਹੈਗੀ, ਚਲਾਉਣੇ ਵਾਲਾ ਕਾਨ ਤੇ ਜਾਂਦਾ ਤਾ।
ਹੋਰ।
ਵੀ ਇੱਕਣਾ ਬਾਈ ਹੁਣ ਪਟਾਕੇ ਤੁਹਾਨੂੰ ਪਤਾ ਵੀ ਨਿਆਣਿਆਂ ਦਾ ਵੀ ਜ਼ਿਆਦਾ ਕੰਮ ਨਹੀਂ ਰਿਹਾ ਹੈਗਾ, ਨਾ ਸਿਆਣਿਆਂ ਦਾ ਕੰਮ ਬਹੁਤ ਘੱਟ ਰਹਿ ਗਿਆ।
ਉਹ ਘਟਣ ਲੱਗ ਗਿਆ, ਘਟਣ ਲੱਗ ਗਿਆ ਕੰਮ, ਘਟਣ ਲੱਗ
ਮੈਂ ਦੇਖਿਆ, ਮੈਂ ਦਿਖਾਇਆ ਵੀ ਸਾਰਾ ਪਿੰਡ ਸਾਡਾ ਸਜਾਵਟ ਫੁੱਲ ਫੁੱਲ ਹੋਈ ਵੀ ਹੈ ਨਾ, ਲੜੀਆਂ।
ਫੁੱਲ ਪੂਰੀ।
ਚਲੋ ਉਧਰ ਦੇ ਪੈਸਾ ਅਗਲੇ ਨੇ ਬਚਾਇਆ, ਪਟਾਕੇ ਕਿੰਨੀ ਤੇ।
ਪਟਾਕੇ ਘੱਟ ਚੱਲੇ, ਪਟਾਕੇ ਘੱਟ ਚੱਲੇ ਨਹੀਂ।
ਹਾਂ, ਪਟਾਕੇ ਉਹ ਕਿੱਥੇ ਫੂਕ ਹੀ ਲਿਖਾ ਦੇਣ ਤੇ ਉਹ ਵੀ ਇਹ ਚੱਲ ਹੁਣ 2 ਦਿਨ ਲਾ ਲੈ, 4 ਦਿਨ ਲਾ ਲੈ, ਉਹਦੇ ਬਾਅਦ ਹਰੇ ਖੋਲ ਕੇ ਰੱਖ ਦਿੰਦਾ, ਅਗਲੇ ਸਾਲ ਫੇਰ ਰੱਖ ਹੋ ਜਾਂਦਾ।
ਹੋਰ ਕੀ ਆ। ਹਾਂ, ਹੋਰ ਕੀ।
ਮੈਂ ਕਹਿੰਦਾ 5-5 6-6 ਸਾਲ ਦੀਆਂ ਪਈਆਂ ਸਾਡੇ ਕੋਲ, ਚੱਲੀ ਜਾਂਦੀਆਂ।
ਪਈਆ ਹੁੜੀਆ।
ਪਿੱਛੇ ਇੱਕ ਖਰਾਬ, ਹੁਣ ਇੱਕ ਖਰਾਬ ਹੋਈ ਸੀ, ਇੱਕ ਹੀ ਲਿਆਂਦੀ ਫੇਰ ਦੁਬਾਰੇ। ਵੀ ਇੱਕੜਾ ਮਾਈ ਚਲੋ ਦੀਵਾਲੀ ਬਹੁਤ ਵਧੀਆ ਲੰਘੀ ਹੈ, ਸੁੱਖ ਸ਼ਾਂਤੀ ਗਾਹਾਂ ਨੂੰ ਵੀ ਵਧੀਆ ਆਵੇ, ਇੱਕਣੇ ਸੁੱਖ ਸ਼ਾਂਤੀ ਲੰਘੇ ਸਾਰਿਆਂ ਦੀ।
ਵਧੀਆ ਵਧੀਆ, ਗਾਹਾਂ ਵੀ ਸੁੱਖ ਦੀ ਆਵੇ ਵੀ ਜਿਹੜੀ। ਹਾਂ, ਲੜਾਈ ਝਗੜੇ ਤੇ ਸੁੱਖ ਸਾਂਦ ਹੈ, ਨਹੀਂ ਲੜਾਈਆਂ ਵੀ ਬਹੁਤ ਹੁੰਦੀਆਂ ਬਾਈ ਪਿੰਡਾਂ ਮਤਾ ਦੀਵਾਲੀ ਨੂੰ।
ਹਾਂ, ਅੱਗੇ ਅੱਗੇ ਆਹ ਹੀ ਚੀਜ਼ ਹੁੰਦੀ ਸੀ ਇਹ ਪੀ ਕੇ ਲੜ, ਹੁਣ ਸਮਝਦਾਰ ਹੋ ਗਏ, ਹਰੇਕ ਸਮਝਦਾਰ ਹੋ ਗਿਆ।
ਪੀ ਕੇ ਲੜ ਪੈਂਦੇ ਤੇ ਬਹੁਤ ਲੋਕ ਸਮਝਦਾਰ ਬਹੁਤ ਹੋ ਗਏ, ਬਹੁਤ ਹੋ ਗਿਆ। ਹਾਂ।
ਵੀ ਚਲੋ ਇੱਕ ਹੁਣ ਅੱਗੇ ਕਹਿੰਦੇ ਵੀ ਤਿਉਹਾਰ ਵਾਲੇ ਦਿਨ ਪੀਣੀ ਤੇ ਹੁਣ ਤਿਉਹਾਰ ਵਾਲੇ ਦਿਨ ਛੱਡਣ ਲੱਗ ਗਏ ਬਹੁਤ। ਮੈਂ ਦੇਖਿਆ ਇੱਥੇ ਕੱਲ ਭਈਆ ਦਿਹਾੜੀ ਲਾ ਕੇ ਗਿਆ ਲਾਗ ਗੁਆਂਢੀ ਦਾ ਆਪਣੇ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਕਹਿੰਦੇ ਸਾਡੇ ਦੀਵਾਲੀ ਅੱਜ ਹੈ ਜੀ, ਪਰਸੋਂ ਦੀ ਗੱਲ ਹੈ ਵੀ ਬਿਹਾਰ 'ਚ ਅੱਜ ਹੈ।
ਹੂੰ ਹੂੰ ਅੱਛਾ, ਆਹੋ।
ਮੈਂ ਕਿਹਾ ਤੁਸੀਂ ਉਰੇ? ਕਹਿੰਦਾ ਅਸੀਂ ਅੱਜੇ ਮਨਾਉਣੇ ਆ। ਮੈਂ ਫਿਰ ਤਾਂ ਮੱਛੀ ਮੁੱਛੀ ਬਣੇ? ਕਹਿੰਦਾ ਨਾ ਨਾ, ਅੱਜ ਨਾ ਦਾਰੂ ਪੀਣੀ ਨਾ ਮੱਛੀ ਬਣਾਉਣੀ ਆ। ਕਹਿੰਦਾ ਅੱਜ ਲక్ష్ਮੀ ਦੀ ਪੂਜਾ ਕਰਨੀ, ਇੱਕ ਦਿਨ ਛੱਡਣਾ।
ਇੱਥੇ ਲక్ష్ਮੀ ਦੀ ਪੂਜਾ ਵੀ ਕਰ ਲੈਂਦੇ ਸਾਡੇ ਵਾਲੇ, ਦਾਰੂ ਵੀ ਪੀ ਲੈਂਦੇ, ਸਭ ਕਰ ਲੈਂਦੇ ਆ।
ਵੀ ਏਕੜ ਹੈ ਚਲੋ ਜਿਹੜੀ ਫੇਰ ਵੀ ਬਹੁਤ ਬਚਾਅ ਹੋ ਗਿਆ ਵੀ ਚਲੋ।
ਨਾ ਨਾ, ਠੀਕ ਹੈ, ਉਹ ਫਰਕ ਪੈ ਗਿਆ, ਦਾਰੂ ਤੋਂ ਵੀ ਬਹੁਤ ਘਟ ਗਏ, ਸਭ ਕਾਇ ਤੇ ਫਰਕ ਪਿਆ ਹੋਇਆ ਹੁਣ।
ਬਾਕੀ ਭਾਈ ਹਾਂ ਵੀ ਅੱਜ ਬਾਜ਼ਾਰ ਬੰਦ ਹੈ ਜੀ, ਮੈਂ ਅੱਜ ਬਾਜ਼ਾਰ 'ਚ ਫੇਰ ਜਾ ਕੇ ਆਇਆ।
ਬੰਦ, ਅੱਜ ਤਾਂ ਬੰਦ ਹੋਣਾ।
ਹਾਂ, ਅੱਜ ਵਿਸ਼ਵਕਰਮਾ,
ਉਹੀ ਤਾਂ ਤੈਨੂੰ ਮੈਂ ਦੱਸਦਾ ਵੀ ਵਾਲੇ ਦੋ ਹੋ ਗਏ, ਹੁਣ ਇਹ ਵੀ ਦੋ ਚਾਹੀਦੀ ਤੀਆਂ, ਵਿਸ਼ਵਕਰਮਾ ਵੀ ਦੋ ਚਾਹੀਦੀ ਤੀਆਂ।
ਵਿਸ਼ਵਕਰਮਾ ਕਰਕੇ ਅੱਜ ਸਾਰਿਆਂ ਨੇ ਬਾਈ ਜਿਹੜੇ ਵੀ ਆਪਣੇ ਹਥਿਆਰ ਤੇ ਧੋ ਕੇ ਰੱਖ ਤੇ ਬੱਟੇ ਬੁੱਟੇ ਜਿਹੇ ਜਿਹੜੇ ਹੈਗੇ ਨੇ।
ਦੁਕਾਨਾਂ ਅੱਡਾ ਬੰਦ ਆ ਸਾਰੇ। ਹੁਣ ਹੁਣ ਖੋਲੀ ਹੋਣੀ ਆ ਯਾਰ, ਖੋਲੀ ਹੋਣੀ ਆ ਹੁਣ।
ਹੈ ਨਹੀਂ ਨਹੀਂ, ਉਹ ਤਾਂ ਫਿਰ ਮੱਥਾ ਟੇਕ ਕੇ ਚੁਕਾਉਣੇ ਪੈਂਦੇ ਆ ਵੀ ਚੱਕੋ ਭਾਈ ਹੁਣ ਇਹਨਾਂ ਨੂੰ।
ਹਾਂ,
ਜੇ ਕਿਸੇ ਕੰਮ
ਉਹ ਪਹਿਲਾਂ ਹੁੰਦਾ ਤਾਂ, ਹੁਣ ਤਾਂ ਦੁਕਾਨ ਵਾਲਾ ਆਪੇ ਮੱਥਾ ਟੇਕ ਲੈਂਦਾ, ਅੱਗੇ ਹੁੰਦਾ ਤਾਂ ਅੱਗੇ।
ਹੁਣ ਨਹੀਂ ਹੈਗਾ, ਇਹ ਤਾਂ ਇੱਕ ਆਪਣਾ ਜੱਟਾਂ ਦਾ ਹੀ ਹੈ। ਅਸੀਂ ਕੱਲ ਟਰੈਕਟਰ ਵੀ ਧੋਤਾ, ਰੂਟਰ ਵੀ ਧੋਤਾ, ਅੱਜ ਫੇਰ ਫੇਰ ਪਾਈ ਫਿਰਦੇ ਆ।
ਹਾਂ, ਲਓ ਫਿਰ ਇਹ ਤੇ ਚੱਲਦਾ ਉਹੀ ਕੰਮ ਅੱਜ ਕੱਲ ਤੋਂ ਉੱਤੇ ਤਾਂ ਲਿਬੜੇ ਪਏ ਅੱਜ ਫੇਰ।
ਹਾਂ, ਉਹ ਹੁਣ ਸਾਡਾ, ਹਾਂ ਮੈਂ ਕਿਹਾ ਸਾਨੂੰ ਕੱਲ ਦੀ ਦਿਹਾੜੀ ਮੌਸਮ ਨਿਕਲੀ ਔਖੀ ਹੈ
ਲਾਸਟ ਵਿੱਚ ਮੱਥਾ ਟੇਕ ਕੇ ਜਦੋਂ ਛੋੜਤਾ ਲੈ ਕੇ ਬਾਬੇ ਦਾ ਨਾਮ।
ਵੀ ਤਾਂ। ਹਾਂ, ਮੈਂ ਵੀ ਹੁਣ ਬਾਕੀ ਆਇਆ ਉੱਥੇ ਰੌਣੀ ਕਰਕੇ ਆਇਆ, ਹੁਣ ਛਟੀਆਂ ਬੰਨੀਆਂ ਮੈਂ ਤੀਆਂ, ਉਹ ਚੱਕ ਕੇ ਲਿਆਉਣੀਆਂ ਵੀ ਇੱਕਣਾ।
ਹਾਂ, ਨਾ ਨਾ, ਠੀਕ ਹੈ।
ਚਲੋ ਬਾਕੀ ਦਿਖਾਉਂਦੇ ਬਾਈ ਹੋਰ ਕਾਰੋਬਾਰ ਜਿਹੜੇ ਚੱਲਦੇ ਆ ਤੁਹਾਨੂੰ ਸਾਰੇ। ਉਹ ਬਾਈ ਚੱਲੇ ਆ ਬਾਲਣ ਦਾ ਚੱਕਣ ਵਾਸਤੇ, ਜਿਹੜੇ ਆਪਾਂ ਨੇ ਬੂਟੇ ਛਾਂਗੇ ਤੇ ਵੀ ਸਵੇਰ ਉਹਦੀਆਂ ਭਰੀਆਂ ਬੰਨ੍ਹਦੇ ਨੇ ਆਪਾਂ ਨੇ ਸਾਰੀਆਂ ਹੀ। ਉਹਦੇ ਬਾਅਦ ਦੋ ਕੁ ਕਿਆਰੇ ਇੱਕ ਉਹਨਾਂ ਦੇ ਬੂਟਿਆਂ ਨੂੰ ਸਾਫ ਸੂਫ ਜਿਹੇ ਕਰਕੇ ਵਾਹ ਕੇ ਰੌਣੀ ਕਰਿਆ ਜਾਂਦੇ ਤੇ ਯਾਨੀ ਅੱਜ ਕੰਮ ਸਵੇਰ ਦਾ ਹੀ ਚੱਲਦਾ ਬਾ। ਹੁਣ ਨੇਤਰ ਵਾਲਾ ਭਈਆ ਵਿਹਲਾ ਦਾ ਮਾਂ ਚਲੋ ਲੱਦ ਲੈਂਦੇ ਆ, ਕਿਉਂ ਜਿਹੜਾ ਭਰੀਆਂ ਵਾਲਾ ਕੰਮ ਹੈ ਤਾਂ ਹੌਲੀਆਂ ਹੀ ਵੀ ਥੋੜੀਆਂ ਜਿਹੀਆਂ ਦੂਰ ਦੂਰ ਜੇ ਪਈਆਂ, ਮਹਾਂ ਇਕੱਠੀਆਂ ਕਰਕੇ ਲੱਦ ਲਾਉਂਗੇ। ਵੀ ਟਰਾਲਾ ਨੇਤਰ ਵਾਲਾ ਹੀ ਪਾਇਆ ਵਾ ਆਪਾਂ ਨੇ ਮਗਰ। ਬਾਕੀ ਦਿਖਾਉਂਦੇ ਤੁਹਾਨੂੰ ਭਾਈ ਖੇਤ ਦੇ ਵਿੱਚ ਆ ਕੇ ਸਾਰਾ ਪ੍ਰੋਗਰਾਮ। ਚਲੋ ਖੇਤ ਵਿਹਲਾ ਹੋ ਗਿਆ, ਫਿਰ ਇੱਕ ਵਾਰ ਰੌਣੀ ਹੋ ਜੂਗੀ ਹੁਣ ਉਹਦੀ। ਦੇਖਦੇ ਆ ਰੌਣੀ, ਮੇਰੀ ਤਾਂ ਸਲਾਹ ਹੈ ਵੀ ਇੱਕ ਵਾਰ ਰੂਟਾਵੀਟਰ ਕਾ ਫੇਰ ਪਾ ਦਈਏ, ਜਿਹੜਾ ਪੱਤਾ ਜਾਂ ਨਾਲੇ ਦਾ ਗਲ ਜੂਗਾ ਵਿੱਚ। ਵੀ ਆਹ ਰੌਣੀ ਆਪਾਂ ਨੇ ਕਰਕੇ ਫਿਰ ਜਾਂ ਪੱਤਾ ਜਾਂ ਕਣਕ ਬੀਜ ਦੇਣੀ ਆ, ਜਾਣੀ ਕਣਕ ਜਿਹੜੀ ਹੈਗੀ 5-6 ਤਰੀਕ ਤੱਕ ਬੀਜਣੀ ਆਪਾਂ ਨੇ।
ਬਾਕੀ ਮੌਸਮ ਦਾ ਪਤਾ ਕੁਛ ਨਹੀਂ ਹੈਗਾ, ਇੱਕ ਦੋ ਦਿਨ ਤੱਕ ਮੀਂਹ ਦਾ ਵਿੱਚ ਦੱਸਦੇ ਵੀ ਹੈਗੇ ਆ। ਬਾਈ ਜਣੀ ਧੁੱਪਾਂ ਜੀ ਮੱਧਮ ਜੀ ਹੋਈ ਵੀ ਹੈਗੀ ਆ, ਬੱਦਲਵਾਈ ਜੀ ਨਿਕਲੀ ਵੀ ਹੈਗੀ ਜੀ। ਵੀ ਚਲੋ, ਇਹ ਬੂਟੇ ਵਾਲਾ ਖੇਤ ਛੇਤੀ ਪੱਤ ਆ ਜਾਂਦੇ ਆ। ਬਾਕੀ ਦਿਖਾਉਂਦੇ ਜੀ ਜਾ ਕੇ ਆਪਾਂ ਤੁਹਾਨੂੰ ਖੇਤ ਦੇ ਵਿੱਚ ਜਿਵੇਂ ਚੱਲਦਾ ਕੰਮ। ਲਓ ਜੀ, ਪਹੁੰਚ ਗਏ ਖੇਤ ਦੇ ਵਿੱਚ। ਵੀ ਆਪਾਂ ਨੇ ਸਵੇਰੇ ਬੰਨ੍ਹਤੇ ਨੇ ਜੀ ਆਪਾਂ ਨੇ ਠੰਡੇ ਠੰਡੇ, ਨਾਲੇ ਉਸ ਦੇ ਕੰਮ ਦੇ ਵਿੱਚ ਲੋਟ ਆ ਗਈਆਂ। ਚਲੋ ਪੱਤੇ ਪੁੱਤੇ ਦੇ ਝੜ ਲਏ ਹੁਣ ਜਿਹੜੇ ਝੜਨੇ ਤੇ। ਵੀ ਜੇ ਆਪਾਂ ਤਾਜ਼ੀਆਂ ਬੰਨ੍ਹ ਕੇ ਲਿਜਾਂਦੇ ਨੇ ਜਦੇ, ਫੇਰ ਥੋੜ੍ਹੀ ਜਿਹੀ ਭਾਰੀ ਹੁੰਦੀ ਭਰੀ। ਹੁਣ ਕੋਈ ਵਜਨ ਨਹੀਂ, ਹੌਲੀ ਜਿਹੀ ਜਮੀ ਹਲਕੀ ਪਈ ਹੈ। ਇੱਕ ਤਾਂ ਪੱਤਾ ਸੁੱਕ ਗਿਆ ਵਜਨ ਵਾਲਾ ਜਿਹੜਾ, ਕੋਈ ਛਟੀ ਸੁੱਕ ਗਈ, ਹਫਤਾ ਹੋ ਗਿਆ ਸਮਝੋ ਛਾਂਗਿਆਂ ਨੂੰ। ਵੀ ਇਹ ਆਪਾਂ ਲੱਦ ਲੈ ਜਾਣੀ। ਹੁਣ ਇਹ ਇਹਦੀ ਰੌਣੀ ਦੀ ਆਪਾਂ ਦੀ ਸਲਾਹ ਹੈ, ਮੇਰੀ ਤਾਂ ਸਲਾਹ ਵੀ ਇੱਕ ਵਾਰ ਵਾਹ ਦੇਵਾਂ ਪਤਲਾ ਪਤਲਾ ਰੂਟਾਵੀਟਰ ਕਰ, ਜਿਹੜਾ ਪੱਤਾ ਜਾ ਵਿੱਚੇ ਭੋਰ ਦੇਣਾ ਉਹਨੇ, ਪੱਤਾ ਹੈਗਾ ਖਾਸਾ। ਵੀ ਫੇਰ ਰੌਣੀ ਕਰਦੀ, ਨਾਲੇ ਟਾਈਮ ਕੱਢ ਦੂਗੀ ਰੌਣੀ। ਕੋਈ 5-6 ਤਰੀਕ ਆ ਜੂਗੀ ਫਿਰ ਵਧੀਆ। ਬਾਕੀ ਆਹ ਰਾਇਆ ਰੂਆ ਜਦੋਂ ਆਪਾਂ ਨੇ ਵਿੱਚੇ ਵਾਹ ਦੇਣਾ। ਡੰਗਰ ਵੱਛਾ ਵਾਲੇ ਕੋਈ ਹੈ ਨਹੀਂ, ਜੇ ਕਿਸੇ ਨੇ ਵੱਢਣਾ ਹੋਇਆ ਤਾਂ ਕਿਸੇ ਨੂੰ ਵਢਾ ਦਾਂਗੇ ਇਹ। ਵੀ ਹੋਇਆ ਵਧੀਆ ਵੀ ਪਾਣੀ ਲੱਗੇ ਤੇ ਇਹਨੇ ਵੀ ਵਧੀਆ ਉੱਠ ਖੜਨਾ ਇਹਨੇ, ਠੀਕ ਹੈ। ਬਾਕੀ ਹਲੇ ਬੈੱਡ ਲੱਗਿਆ ਬਾਈ, ਬੈੱਡ ਪਰ ਲੱਦਣੇ ਥੋੜ੍ਹੀ ਜਿਹੀ ਹੋ ਜਾਣੀ ਔਖੀ ਆ। ਭਈਆ ਨੇਤਰਾਂ ਦਾ ਵਿਹਲਾ ਤਾਂ ਮਹਾ ਚਲੋ ਅੱਜ ਫਰਕ ਪੈ ਜਾਂਦਾ ਬਹੁਤ ਬੰਦੇ ਦਾ ਗੈਲ। ਉਹ ਆ ਗਿਆ ਉਹ ਵੀ। ਵੀ ਲੱਦ ਕੇ ਆਪਾਂ ਅੱਜ ਕਰਦੇ ਖੇਤ ਵਿਹਲੇ। ਕਿਉਂ ਹੁਣ ਤੇ ਫਿਰ ਰੌਣੀ ਰੂਣੀ ਹੋਈ ਵੀ ਤਾਂ ਫਿਰ ਟਾਈਮ ਜੇ ਕਰ ਬੀਜਿਆ ਜਾਊਗਾ। ਪੱਤਾ ਹੁਣ ਬਹੁਤ ਘਟਦਾ ਜਾਂਦਾ ਦਿਨ ਬ ਦਿਨ। ਪੱਛੋਂ ਅੱਜ ਵੀ ਸੋਹਣੀ ਚੱਲੀ ਆ ਹਵਾ, ਹੁਣ ਵੀ ਸੋਹਣੀ ਚੱਲਦੀ ਆ, ਉਹਦੇ ਕਰਕੇ ਪੱਤਾ ਗਿਰੀ ਜਾਂਦਾ ਬਹੁਤ ਵਿੱਚ। ਵੀ ਯਾਨੀ ਹੁਣ ਪੱਤਾ ਥੋੜ੍ਹਾ ਜਿਹਾ ਫਰਕ ਪੈ ਗਿਆ, ਛੋਟਾ ਹੈ। ਜਿਹੜਾ ਪਹਿਲੇ ਸਾਲ ਦਾ ਪੱਤਾ ਦਾ ਬੂਟੇ ਦਾ, ਉਹਦਾ ਪੱਤਾ ਬਹੁਤ ਚੌੜਾ ਦਾ। ਹੁਣ ਤਾਂ ਉੱਪਰੇ ਪੱਤਾ ਇਕੱਠਾ ਜਿਹਾ ਹੋਇਆ ਵਾ। ਬਾਕੀ ਛੰਗਾਈ ਵਧੀਆ ਟਾਈਮ ਗੈਲ ਹੋ ਗਈ ਤੀ ਇਹਦੀ। ਚਲੋ ਬਾਕੀ ਕਰਦੇ ਜੀ ਸ਼ੁਰੂ ਲਦਾਈ, ਦਿਖਾਈ ਜਾਣਾ ਆਪਾਂ ਤੁਹਾਨੂੰ ਗੈਲ ਦੀ ਗੈਲ ਕੰਮ ਚੱਲਦਾ। ਲਓ ਜੀ, ਜਿਹੜੇ ਬੂਟੇ ਛਾਂਗੇ ਵੇ ਤੇ ਆਪਾਂ ਨੇ ਇਹਦੀਆਂ ਸਵੇਰੋਂ ਭਰੀਆਂ ਬੰਨ੍ਹ ਕੇ ਬਾਹਰ ਕੱਢਤੀਆਂ ਤੇ ਪਹੀ ਚੋਰੇ। ਵੀ ਪੱਤੇ ਜੇ ਸਾਫ਼ ਕਰਕੇ ਖਿੱਚ ਕੇ ਵਿਚਾਲੇ ਲਾਈਨ ਜੀ ਲਾ ਕੇ ਅੱਗ ਲਾਤੀ ਐਨ ਸਾਫ਼, ਬਹੁਤ ਕੁਆੜ ਤਾ ਇਹਦੇ ਵਿੱਚ। ਵੀ ਵਾਹ ਕੇ ਰੂਟਾਵੇਟਰ ਦੇ ਗੈਲ ਆਪਾਂ ਨੇ ਫਿਰ ਇਹਦੀ ਕਰਤੀ ਰੌਣੀ। ਚਲੋ ਹੁਣ ਸੈੱਟ ਜਿਹਾ ਹੋ ਜਾਣਾ ਨਾ, ਇਹਦੀ ਰੌਣੀ ਇੱਕ ਅੱਧੀ ਵਾਰ ਆਪਾਂ ਨੂੰ ਹੋਰ ਕਰਨੀ ਪੈਣੀ ਹੈ। ਆਪਾਂ ਫਿਰ ਇਹਦੇ ਕਣਕ ਬੀਜਣੀ ਹੈ। ਉਹ ਬਾਜਰਾ ਵਢਾ ਕੇ ਆਪਾਂ ਨੇ ਉਹਦੇ ਵਿੱਚ ਜੌਂ ਅੱਗੇ ਮੰਗਣੇ। ਜੌਂ ਵਧੀਆ ਰਹਿੰਦੇ, ਕਿਆਰਾ ਕੁ ਬੀਜਿਆ ਵਾ, ਚਾਰ ਤਿੰਨ ਕੁ ਥੱਲੇ ਬਹੁਤ, ਤਿੰਨ ਚਾਰ ਥੱਲੇ ਵਧੀਆ ਹੋ ਜਾਂਦੇ ਹਨ। ਵੀ ਵਧੀਆ ਡੰਗਰਾਂ ਦਾ ਸਰ ਜਾਂਦਾ। ਚਲੋ ਡੰਗਰ ਆਪਾਂ ਨੇ ਫਿਰ ਲੈ ਲੈਣੇ, ਹੁਣ ਆਪਾਂ ਨੇ ਡੰਗਰ ਹਲੇ ਲੈਣੇ ਨਹੀਂ ਹੈਗਾ। ਜਿਹੜਾ ਬਾਜਰਾ ਬੂਜਰਾ ਨੇ ਵਢਾ ਦੇਣਾ ਆਪਾਂ ਨੇ। ਉਧਰ ਜਿਹੜਾ ਸਾਗ ਵਾਲਾ ਖੜਾ ਦੇਖਿਆ ਤੇ ਜੁਗਾੜ ਜਿਹਾ ਆਪਾਂ ਨੇ, ਉਹ ਸਾਰਾ ਪਟਵਾ ਦੇਣਾ ਆਪਾਂ ਨੇ। ਬਾਕੀ ਟਰਾਲੀ ਲਈ ਲੱਦ ਆਪਾਂ ਨੇ। ਵੀ ਕੰਮ ਇੰਨਾ ਬਹੁਤਾ ਵਜਨ ਵਾਲਾ ਵੀ ਨਹੀਂ ਤਾਂ ਹੈਗਾ, ਜਾਣੀ ਹੈ ਜ਼ਿਆਦਾ ਤਾਂ। ਕਿਉਂ ਭਰੀ ਚ ਆਪਾਂ ਨੇ ਬੰਨੇ ਵੀ ਥੋੜ੍ਹੀ ਛੋਟੀ। ਉਧਰ ਕਿੱਲੇ ਵਿੱਚ ਤਾਂ 100 ਭਰੀ ਹੋ ਗਈ ਹੋਣੀ, 20-25 ਭਰੀਆਂ ਇੱਧਰ ਦੀਆਂ।
ਵੀ ਲਾਤੀਆਂ ਟਰਾਲੇ ਦੇ ਉੱਪਰ ਹੈ। ਚਲੋ ਅੱਜ ਆਪਾਂ ਨਾ ਹੁਣ ਖਾਲੀ ਕਰ ਦੇਣਾ, ਢੇਰੀ ਲਾ ਦੇਣੀ ਜਾ ਕੇ, ਵੀ ਗਾਰਾ ਲਾਉਂਗੇ ਕੱਲ੍ਹ ਨੂੰ। ਵੀ ਚੀਜ਼ ਬਹੁਤ ਵਧੀਆ ਬਾਲਣ ਇਹ, ਕੰਡੇ ਤੇ ਬਗੈਰ ਹੈ ਨਾ, ਔਰ ਸੇਕ ਵੀ ਪੂਰਾ ਇਹਦਾ, ਅੱਗ ਵੀ ਇਹ ਨਾ, ਜੇ ਹੁਣ ਗਿੱਲਾ ਫੂਕਣਾ ਹੋਵੇ, ਗਿੱਲੇ ਨੂੰ ਵੀ ਅੱਗ ਪੈ ਜਾਂਦੀ ਹੈ। ਬਹੁਤ ਵਾਰ ਦੇਖਿਆ ਵੀ ਜਿਹੜੇ ਲੱਕੜੀ ਵੀਰ ਪੱਟਦੇ ਨਾ, ਉਹ ਗੈਲ ਦੀ ਗੱਲ, ਜਿਹੜੇ ਕੁਹਾੜਾ ਵੱਢਦਾ ਛਿਲਕ ਜੇ, ਗੈਲ ਦੀ ਗੱਲ ਅੱਗ ਪੈ ਜਾਂਦੀ ਉਹਨਾਂ ਨੂੰ। ਵੀ ਇੱਕਣਾ ਵਧੀਆ ਚੱਲੀ ਜਾਂਦਾ ਕੰਮ। ਬਾਕੀ ਸ਼ੰਗਾਈ ਇਹਨਾਂ ਦੀ ਵੀ ਆਪਾਂ ਨੇ ਐਨ ਉੱਪਰ ਤੱਕ ਕਰਤੀ ਤੀ ਪੂਰੀ। ਉਹ ਭਾਈ ਤਕਰੀਬਨ 5 ਵੱਜਣੇ ਵਾਲੇ ਆ, ਸੂਰਜ ਚੱਲਿਆ ਥੱਲੇ। ਵੀ ਸਵੇਰ ਦੇ ਅੱਜ ਲੱਗੇ ਵੇ ਕੰਮ ਨੂੰ। ਬਾਕੀ ਅੱਜ ਭਾਈ ਦੀਵਾਲੀ ਦਾ ਫੇਰ ਕਹਿੰਦੇ ਦੂਏ ਦਿਨ ਮੱਥਾ ਟੇਕਦੇ ਹੁੰਦੇ ਆ। ਅੱਜ ਫੇਰ ਚੱਲੂਗਾ ਮਾੜਾ ਮੋਟਾ ਕੰਮ। ਦੇਖੇ ਅੱਗੇ ਵੀ ਪਟਾਕੇ ਜਾਂ ਚਲਾਉਂਦੇ ਤੇ ਅਸੀਂ ਅੱਧੇ ਕੁ ਰੱਖ ਲੈਂਦੇ ਤੇ ਵੀ ਦੂਏ ਦਿਨ ਚਲਾਉਣੇ ਹੁੰਦੇ ਆ, ਇੱਕਣ ਦਾ ਪ੍ਰੋਗਰਾਮ ਹੈ। ਵੀ ਚਲੋ ਚੱਲੀ ਜਾਣਾ। ਦੇਖੋ ਬਰਸੀਨ ਜਿਹਨਾਂ ਨੇ ਬੀਜ ਤੇ ਨਾ ਕੀਤੇ, ਹਰਿਆਈ ਲੱਗੀ ਬਚਣ। ਚਲੋ ਜਿਹਨਾਂ ਕੋਲ ਡੰਗਰ ਆ ਉਹਨਾਂ ਨੂੰ ਬੀਜਣੇ ਪੈਂਦੇ ਆ। ਬਾਕੀ ਜਵੀ ਦੀ ਬਿਜਾਈ ਬਹੁਤ ਹੈ ਐਤਕੀਂ, ਦੇਖੀ ਜਾਂਦੀ ਜਵੀ ਦਾ ਰੇਟ ਰਹਿ ਜਾਊਗਾ, ਨਹੀਂ ਤਾਂ ਅੱਗੇ ਰੇਟ ਵਧੀਆ ਹੋ ਜਾਂਦਾ ਤਾ। ਵੀ ਐਤਕੀਂ ਮੈਨੂੰ ਲੱਗਦਾ ਹੀ ਘਟੂਗਾ, ਐਤਕੀਂ ਸਾਰਿਆਂ ਨੇ ਜਵੀ ਓ ਬੀਜੀ ਹੈ। ਫੇਰ ਬੀਜ ਹੋਣਾ ਉਹਦੇ ਵਿੱਚ ਗੰਨਾ ਮੁੜ ਕੇ। ਲੋ ਭਾਈ, ਕੱਪੜਿਆਂ ਵਾਲੇ ਖੇਤਾਂ 'ਚ ਵੀ ਘੁੰਮਦੇ ਫਿਰਦੇ ਆ। ਆਹ ਜਾਂਦੀ ਬਾਈ ਪੈਂਥਰ। ਕਿਸੇ ਟਾਈਮ ਇਹਦਾ ਵੀ ਰਾਤ ਇਹ ਵੀ ਆਪਾਂ ਨੇ ਲੱਤੀ ਦੀ ਚੰਡੀਗੜ੍ਹ ਤੇ ਚੱਲਦੀ, 1500 ਰੁਪਏ ਨੂੰ ਮਿਲੀ ਤੀ ਜਦ ਇਹ। ਵੀ ਇੱਕਣ ਦਾ ਹੁੰਦਾ ਪ੍ਰੋਗਰਾਮ। ਚਲੋ ਭਾਈ ਠੀਕ ਹੈ ਫਿਰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮਿਲਦੇ ਫਿਰ ਆਪਾਂ ਕਿਸੇ ਅਗਲੇ ਵਲੌਗ ਦੇ ਵਿੱਚ। ਵੀ ਅੱਜ ਥੋੜ੍ਹਾ ਜਿਹਾ ਕੰਮ 'ਚ ਬਿਜੀ ਹੋਣ ਕਰਕੇ ਵਲੌਗ ਥੋੜ੍ਹਾ ਜਿਹਾ ਛੋਟਾ ਹੀ ਬਣਿਆ। ਚਲੋ ਕਰਿਓ ਬਾਈ ਮਨਜ਼ੂਰ, ਜਿਹੋ ਜਿਹਾ ਬਣਿਆ। ਚਲੋ ਉਤਾਰਦੇ ਆ ਜਾ ਕੇ ਫਿਰ ਆਪਾਂ ਘਰਾਂ ਇੱਕ ਵਾਰ। ਵੀ ਭਈਆ ਹਲੇ ਵਿਹਲਾ ਹੀ ਆ, ਉਹ ਚੱਲ ਪਿਆ ਤਾਂ ਘਰ ਨੂੰ। ਬਾਕੀ ਫਿਰ ਦਿਖਾਉਂਦੇ ਜਾ ਕੇ ਤੁਹਾਨੂੰ ਹੋਰ ਪ੍ਰੋਗਰਾਮ ਹੋਏ ਕੱਲ੍ਹ ਦੇ ਵਲੌਗ ਵਿੱਚ। ਠੀਕ ਹੈ ਜੀ, ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ।